ਕਾਂਗਰਸ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਅੰਮ੍ਰਿਤਸਰ ਵਿਖੇ ਪਹੁੰਚੇ ਹਨ ਜਿੱਥੇ ਉਹਨਾਂ ਨੇ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਹੈ ਇਸ ਦੌਰਾਨ ਉਹਨਾਂ ਨੂੰ ਜੋ ਵੀਆਈਪੀ ਟ੍ਰੀਟਮੈਂਟ ਦਿੱਤਾ ਗਿਆ ਹੈ ਇਸ ਦਾ ਸੰਗਤ ਨੇ ਵੀ ਵਿਰੋਧ ਕੀਤਾ ਹੈ ਔਰ ਹੁਣ ਬੀਜੇਪੀ ਲੀਡਰ ਰਵਨੀਤ ਬਿੱਟੂ ਨੇ ਵੀ ਇਸ ਗੱਲ ਦਾ ਸਖਤ ਵਿਰੋਧ ਕੀਤਾ ਹੈ ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਹਿਰਦੇ ਵਲੂੰਦਰ ਦੇ ਲਈ ਰਾਹੁਲ ਗਾਂਧੀ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ ਉਹਨਾਂ ਨੇ ਜੋ ਸੇਵਾ ਕੀਤੀ ਹੈ ਉਹ ਸਭ ਡਰਾਮਾ ਹੈ ਰਵਨੀਤ ਬਿੱਟੂ ਨੇ ਹੋਰ ਕੀ ਕਿਹਾ rahul gandhi ਬਾਰੇ ਆਓ ਸੁਣਦੇ ਹਾਂ ਦੇਖੋ ਮੈਂ ਇਹ ਕੱਲ ਹੀ ਲਿਖਿਆ ਵੀ ਸੀ ਤੇ ਅੱਜ ਹੋਰ ਕਲੀਅਰਟੀ ਹੋ ਗਈ ਵੀ ਇਹ ਗਾਂਧੀ ਪਰਿਵਾਰ ਹਮੇਸ਼ਾ ਇਹ ਪੰਜਾਬੀਆਂ ਦੇ ਸਿੱਖਾਂ ਦੇ ਜਖਮਾਂ ਤੇ ਨੂਨ ਛਿੜਕਾਉਂਦਾ ਇਹੀ ਕੰਮ ਕਈ ਮੈਨੂੰ ਕਹਿੰਦੇ ਆ ਪਾਰਟੀ 'ਚ ਰਹਿ ਕੇ ਜੀ ਤੂੰ ਕਾਂਗਰਸ ਸੀ ਪਹਿਲਾਂ ਜਾਂ ਨਹੀਂ ਸੀ ਤੇ ਫਿਰ ਇਸੇ ਕਰਕੇ ਤਾਂ ਕਾਂਗਰਸ ਛੱਡੀ ਹੈ ਹੋਰ ਕਿਸ ਹੋਰ ਕਾਦੇ ਕਰਕੇ ਕਾਂਗਰਸ ਛੱਡੀ ਹੈ ਇਹੀ ਗੱਲਾਂ 'ਚ ਮੈਂ ਜਿਹੜੀ ਇਹ ਗੱਲ ਕਹਿ ਰਿਹਾ ਬਈ ਰਾਹੁਲ ਗਾਂਧੀ ਮੈਂ ਕੱਲ ਕਿਹਾ ਸੀ ਵੀ ਇਹ ਵੋਟਾਂ ਖਾਤਰ ਤੇ ਹੁਣ ਨਾਲ ਦੀ ਨਾਲ ਇੰਦਰਾ ਗਾਂਧੀ ਜੀ ਦਾ ਅੱਜ ਜਨਮ ਦਿਨ ਆ ਇੰਦਰਾ ਗਾਂਧੀ ਉਹੀ ਇੰਦਰਾ ਗਾਂਧੀ ਜੀ ਨੇ ਤੋਪਾਂ ਨਾਲ ਟੈਂਕਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਢਹਿ ਢੇਰੀ ਕੀਤਾ ਤੇ ਨਸ਼ਲ ਕੁਹੀ ਸਾਡੇ ਮੈਸੇਜਰ ਜਿਹੜਾ ਉਹ ਹਰ ਦੇਸ਼ ਦੇ ਵੱਡੇ ਸ਼ਹਿਰ ਚ ਸਿੱਖਾਂ ਨੂੰ ਮਾਰਿਆ ਗਿਆ ਤੇ ਕੀ ਰਾਹੁਲ ਗਾਂਧੀ ਜਾਣ ਬੁੱਝ ਕੇ ਉਹੀ ਰਾਤ ਸਵੇਰੇ 12 ਵਜੇ ਤੋਂ ਬਾਅਦ ਉਹਦਾ ਜਨਮ ਦਿਨ ਸ਼ੁਰੂ ਹੋ ਜਾਣਾ ਇੰਦਰਾ ਗਾਂਧੀ ਜੀ ਦਾ ਕੀ ਤੂੰ बार-बार ਉਹ ਸਿੱਖਾਂ ਦੇ ਨਮਕ ਛਿੜਕਣਾਉਂਦਾ ਜਾਂ ਤੂੰ ਦੇਖਣ ਆਉਣਾ ਦੁਬਾਰਾ ਦੁਬਾਰਾ ਵੀ ਇਹ ਦਰਬਾਰ ਸਾਹਿਬ ਜਿਹੜੀ ਮੇਰੀ ਦਾਦੀ ਨੇ ਢਾਇਆ ਸੀ ਉਹ ਕਿਸ ਹਾਲਾਤ ਚ ਸਾਡੇ ਲੋਕ ਐਸੇ ਨਹੀਂ ਮੈਂ ਦੇਖਿਆ ਆ ਜਿਹੜੇ ਲੀਡਰ ਵੀ ਨੇ ਇਹ ਕਿਵੇਂ ਚਮਚਾ ਗਰੀ ਕਰਦੇ ਇਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਦੇ ਸਾਰੇ ਪੰਜਾਬ ਦੇ ਬਜ਼ੁਰਗਾਂ ਨੂੰ ਮਾਮਾਂ ਨੂੰ ਧੀਆ ਨੂੰ ਭੈਣਾਂ ਨੂੰ ਉਹਨਾਂ ਦੀਆਂ ਇੱਜ਼ਤਾਂ ਲੁੱਟੀਆਂ ਗਿਆ ਉਹਨਾਂ ਨੂੰ ਮਾਰਿਆ ਗਿਆ ਉਹਨਾਂ ਨੂੰ ਕੋ ਕੋ ਗळा 'ਚ ਟੈਰ ਪਾਏ ਪਾਏ ਤੇ ਇਹੀ ਦਰਬਾਰ ਸਾਹਿਬ ਜਿੱਥੇ ਤੁਸੀਂ ਅਲੇ-ਦਲੇ ਫਿਰਦੇ ਸੀ ਇਹੀ ਦਰਬਾਰ ਸਾਹਿਬ 'ਚ ਖੂਨਾਂ ਨਾਲ ਲੱਤ-ਪੱਤ ਲਾਸ਼ਾਂ ਇੰਦਰਾ ਗਾਂਧੀ ਜੀਨਾਂ ਦਾ ਇਹ ਜਨਮ ਦੇਣਾ 'ਚ ਤੇ ਐਨ ਕੁਸ਼ ਘੰਟੇ ਪਹਿਲਾਂ ਦਰਬਾਰ ਸਾਹਿਬ ਜਾ ਕੇ ਰਾਹੁਲ ਗਾਂਧੀ ਆਇਆ ਤੇ ਤੁਹਾਨੂੰ ਮੂਰਖੋ ਇਹ ਗੱਲ ਪਤਾ ਹੀ ਨਹੀਂ ਗਈ ਵੀ ਉਹਦੇ ਮਨ ਚ ਕੀ ਆ ਤੇ ਕਿਉਂ ਇਹ ਕਰ ਰਿਹਾ ਤੇ ਦਵਾਰਾ ਉਹ ਛੇੜ ਕੇ ਗਿਆ ਐਨ ਤੇ ਉਥੋਂ ਮੱਥਾ ਟੇਕ ਕੇ ਸਿੱਧਾ ਰਾਤ ਨੂੰ ਸਵੇਰੇ ਆਪਣੀ ਦਾਦੀ ਦੇ ਸਮਾਦੀ ਦੇ ਮੱਥਾ ਟੇਕਿਆ ਤੁਸੀਂ ਅੰਦਾਜ਼ਾ ਲਾ ਲਓ ਕਿਸ ਤਰੀਕੇ ਦੇ ਜ਼ਖਮ ਤੇ ਚੋਟ ਤੁਹਾਨੂੰ ਪੰਜਾਬੀਆਂ ਤੇ ਸਿੱਖਾਂ ਨੂੰ ਦੇ ਰਿਹਾ ਪਹਿਲਾਂ ਸਿੱਧਾ ਦਰਬਾਰ ਸਾਹਿਬ ਦਰਬਾਰ ਸਾਹਿਬ ਤੋਂ ਸਿੱਧਾ ਆਪਣੀ ਦਾਦੀ ਦੇ ਜਿਹਨੇ ਟਹਿ ਟੇਰੀ ਕੀਤਾ ਸਾਡਾ ਕਾਲ ਤੱਕ ਉਹਨੂੰ ਜਾ ਕੇ ਫੁੱਲ ਚੜਾ ਰਿਹਾ ਸ਼ਰਧਾ ਦੇ ਫੁੱਲ ਪੇਟ ਕਰ ਰਿਹਾ ਇਹ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਰਾਹੁਲ ਗਾਂਧੀ ਕਿੰਨਾ ਪੰਜਾਬੀਆਂ ਦਾ ਤੇ ਗਾਂਧੀ ਫੈਮਿਲੀ ਕਿੰਨੇ ਇੱਕ ਪੰਜਾਬੀਆਂ ਦਾ ਹਤੈਸ਼ੀ ਆ ਤੇ ਜਿਹੜੇ ਹਾਲੇ-ਦਾਲੇ ਫਿਰਦੇ ਸੀ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਨਾ ਵੀ ਤੁਹਾਡਾ ਇਹਦੇ ਬਾਰੇ ਆਪਣੀ ਸਥਿਤੀ ਸਪਸ਼ਟ ਕਰੋ ਤੁਹਾਨੂੰ ਤਾਂ ਪਤਾ ਹੀ ਨਹੀਂ ਹੋਣਾ ਕਿਸੇ ਨੂੰ ਵੀ ਉਹ ਕਿਸ ਮੰਸਰਾਂ ਆਇਆ ਇਸ ਕਰਕੇ ਗੁਰਦੁਆਰੇ ਆਇਆ ਸਭ ਨੂੰ ਜੀ ਆਇਆਂ ਗੁਰਦੁਆਰਾ ਸਮਝਦਾ ਏ ਪਰ ਦਿਨ ਦੇਖੋ ਤੇ ਤਹਿ ਕੀਤਾ ਉਹਨੇ ਦੇਣ ਕਿਹੜਾ ਤੈ ਕੀਤਾ ਇਹ ਦੇਖ ਲਓ ਵੀ ਸਿੱਧਾ ਉਥੋਂ ਆਪਣੀ ਦਾਦੀ ਦੇ